ਖੋਜਤ ਫਿਰੇ ਅਸੰਖ ਅੰਤ ਨ ਪਾਰੀਆ, ਸੇਈ ਹੋਏ ਭਗਤ ਜਿਨਾ ਕਿਰਪਾਰੀਆ। ਮਹਾਰਾਜ ਕਹਿੰਦੇ ਨੇ ਅਣਗਿਣਤ ਜੀਵ ਢੂੰਡਦੇ ਫਿਰਦੇ ਹਨ, ਪਰ ਕਿਸੇ ਨੇ ਪ੍ਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਲੱਭਾ। ਤੇ ਕਿਹੜੇ ਭਗਤ ਕਿਹੜੇ ਹੋਏ? ਮਹਾਰਾਜ ਕਹਿੰਦੇ ਸੇਈ ਹੋਏ ਭਗਤ ਜਿਨ੍ਹਾਂ ਕਿਰਪਾਰੀਆ। ਉਹੀ ਮਨੁੱਖ ਪਰਮਾਤਮਾ ਦੇ ਭਗਤ ਬਣ ਸਕਦੇ ਹਨ ਜਿਨ੍ਹਾਂ ਉੱਤੇ ਉਸ ਦੀ ਕਿਰਪਾ ਹੁੰਦੀ ਹੈ। ਜਿਨ੍ਹਾਂ ਉੱਤੇ ਪ੍ਰਭੂ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਨਾ, ਉਹੀ ਭਗਤ ਬਣਦੇ ਨੇ। ਨਹੀਂ ਤਾਂ ਰੱਬ ਦਾ ਪਿਆਰਾ, ਗੁਰੂ ਦਾ ਸਿੱਖ, ਭਗਤ ਪਿਆਰਾ ਆਪਣੇ ਆਪ ਨੂੰ ਹਰੇਕ ਹੀ ਅਖਵਾਉਂਦਾ, ਹਰੇਕ ਹੀ। ਤੇ ਮਹਾਰਾਜ ਕਹਿੰਦੇ ਨੇ ਉਹੀ ਮਨੁੱਖ ਪਰਮਾਤਮਾ ਦੇ ਭਗਤ ਬਣਦੇ ਬਣ ਸਕਦੇ ਹਨ ਜਿਨ੍ਹਾਂ ਉੱਤੇ ਉਸ ਪ੍ਰਭੂ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਹੁਣ ਆਪਾਂ ਆਪਣੇ ਤੇ ਵੀ ਹਿਸਾਬ ਜਿਹਾ ਲਾ ਕੇ ਦੇਖ ਲੈਣਾ ਵੀ ਅਸੀਂ ਉਹਦੀ ਕਿਰਪਾ ਦੇ ਲਾਇਕ ਹਾਂ। ਉਹ ਕਿਰਪਾਲੂ ਪ੍ਰਭੂ ਪਰਮਾਤਮਾ ਦੀ ਮਿਹਰ ਕਿਰਪਾ ਦੇ ਆਪਾਂ ਲਾਇਕ ਹਾਂ। ਮਨੁੱਖ ਨੂੰ ਸਭ ਪਤਾ ਹੁੰਦਾ ਜੀ, ਅੰਦਰ ਜਾਣਦਾ, ਅੰਦਰ ਸਾਰੀ ਪਿਕਚਰ ਬਣੀ ਹੁੰਦੀ ਆ ਮਨੁੱਖ ਦੇ ਵੀ ਮੈਂ ਸੰਸਾਰ ਦੇ ਵਿੱਚ ਵਿਚਰਦਾ ਹੋਇਆ ਕਿਸ ਤਰ੍ਹਾਂ ਦਾ ਵਿਹਾਰ ਕਰ ਰਿਹਾ ਲੋਕਾਂ ਦੇ ਨਾਲ, ਕਿਸ ਤਰ੍ਹਾਂ ਦੀ ਮੇਰੀ ਰਹਿਣੀ ਬਹਿਣੀ ਹੈ, ਕਿਸ ਤਰ੍ਹਾਂ ਦੀ ਮੇਰੀ ਸੋਚ ਹੈ, ਕਿਸ ਤਰ੍ਹਾਂ ਦੀ ਮੇਰੀ ਬਿਰਤੀ ਹੈ, ਇਨਸਾਨ ਜਾਣਦਾ ਹੈ। ਪਰ ਇਹ ਕੁਛ ਜਾਣਦਾ ਹੋਇਆ ਵੀ ਆਵਾਜ਼ ਨਹੀਂ ਆਉਂਦਾ, ਆਵਾਜ਼ ਨਹੀਂ ਆਉਂਦਾ। ਆਪਣੇ ਵਾਲੀ ਭਾਸ਼ਾ 'ਚ ਇੱਧਰਲੀ ਕਹਿੰਦੇ ਨਾ ਆਪਾਂ, ਆਵਾਜ਼ ਆ ਜਾ, ਆਵਾਜ਼ ਆ ਜਾ, ਸਮਝ ਜਾ ਤੂੰ। ਕਹਿਣ ਦਾ ਭਾਵ ਇਹ ਆ ਵੀ ਸਮਝ ਜਾ ਮਨੁੱਖ, ਸਮਝ ਜਾ। ਮਹਾਰਾਜ ਤੈਨੂੰ ਬਹੁਤ ਸਾਰੀਆਂ ਦਾਤਾਂ ਤੇ ਸੁੱਖ ਸਹੂਲਤਾਂ ਬਖਸ਼ਿਸ਼ ਕਰ ਰਹੇ ਨੇ ਮਨੁੱਖਾ ਜਨਮ ਦੇ ਕੇ, ਪਰ ਫਿਰ ਵੀ ਤੂੰ ਨਾ ਸ਼ੁਕਰਾ ਨਾ ਹੋ, ਪਰਮਾਤਮਾ ਦੀ ਕਿਰਪਾ ਦਾ ਪਾਤਰ ਬਣ ਭਾਈ, ਫਿਰ ਭਗਤਾਂ ਵਿੱਚ ਗਿਣਿਆ ਜਾ ਸਕਦਾ ਤੂੰ। ਸੋਈ ਸੇਈ ਹੋਏ ਭਗਤ ਜਿਨ੍ਹਾਂ ਕਿਰਪਾਰੀਆ, ਜਿਨ੍ਹਾਂ ਉੱਤੇ ਕਿਰਪਾ ਹੁੰਦੀ ਆ, ਮਹਾਰਾਜ ਕਹਿੰਦੇ ਉਹੀ ਰੱਬ ਦੇ ਭਗਤ ਬਣ ਸਕਦੇ ਨੇ। ਤੇ ਭਾਈ ਗੁਰਸਿੱਖ ਪਿਆਰਿਆ, ਤੂੰ ਵੀ ਗੁਰੂ ਤੋਂ ਗਿਆਨ ਲੈ ਕੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ।
ਅਗਲੇ ਬੰਦ ਸਤਿਗੁਰੂ ਸਮਝਾਉਂਦੇ ਨੇ, ਹਉ ਵਾਰੀਆ ਹਰ ਵਾਰੀਆ। ਹਉ ਮੈਨੇ ਮੈਂ, ਹਰ ਵਾਰੀਆ ਮੈਂ ਕੁਰਬਾਨ ਹਾਂ, ਹਰੀ ਤੋਂ ਕੁਰਬਾਨ ਹਾਂ। ਕਿਹੜੇ ਤੋਂ ਭਾਈ? ਸੁਣ ਸੁਣ ਪੰਥ ਡਰਾਓ ਬਹੁਤ ਭੈ ਹਾਰੀਆ। ਮਹਾਰਾਜ ਕਹਿੰਦੇ ਮੁੜ ਮੁੜ ਇਹ ਸੁਣ ਕੇ ਕੀ ਕਿ ਜਗਤ ਜੀਵਨ ਦਾ ਰਸਤਾ ਡਰਾਉਣਾ ਹੈ, ਮੈਂ ਬਹੁਤ ਸਹਿਮਿਆ ਹੋਇਆ ਸਾਂ ਕਿ ਮੈਂ ਕਿਵੇਂ ਇਹ ਸਫ਼ਰ ਤੈਅ ਕਰਾਂਗਾ। ਇਨਸਾਨ ਡਰਦਾ ਨਾ, ਸਹਿਮਿਆ ਪਿਆ ਵੀ ਕੱਲ੍ਹ ਨੂੰ ਕੀ ਹੋਊ ਜੀ, ਉਹ ਕਰਨ ਵਾਲਾ ਕਿਵੇਂ ਹੋਊ, ਸਹਿਮ ਦੇ ਵਿੱਚ ਹੀ ਜ਼ਿੰਦਗੀ ਗੁਜ਼ਾਰ ਰਿਹਾ ਇਨਸਾਨ। ਮਹਾਰਾਜ ਉੱਤਮ ਪੁਰਖ ਵਿੱਚ ਬੋਲ ਕੇ ਆਪਣੇ ਤੇ ਗੱਲ ਲਾ ਕੇ ਸਮਝਾਉਂਦੇ ਨੇ। ਮਹਾਰਾਜ ਕਹਿੰਦੇ ਸੁਣ ਸੁਣ ਪੰਥ ਡਰਾਓ, ਪੰਥ ਦਾ ਮੈਨੇ ਰਸਤਾ, ਵੀ ਸੁਣ ਸੁਣ ਕੇ ਮੈਂ ਉਸ ਰਸਤੇ ਤੋਂ ਡਰਦਾ ਰਿਹਾ। ਬਹੁਤ ਭੈ ਹਾਰੀਆ, ਬੜਾ ਸਹਿਮਿਆ ਹੋਇਆ ਸਾਂ ਕਿ ਮੈਂ ਇਹ ਕਿਵੇਂ ਇਹ ਸਫ਼ਰ ਤੈਅ ਕਰਾਂਗਾ। ਤੇ ਫੇਰ ਕੀ ਹੋਇਆ? ਮੈਂ ਤੱਕੀ ਓਟ ਸੰਤਾਂ ਲੇਹੋ ਅਵਾਰੀਆ ਉਬਾਰੀਆ। ਮਹਾਰਾਜ ਕਹਿੰਦੇ ਆਖਰ ਮੈਂ ਸੰਤਾਂ ਦਾ ਆਸਰਾ ਤੱਕਿਆ ਤੇ ਮੈਂ ਸੰਤ ਜਨਾਂ ਅੱਗੇ ਅਰਦਾਸ ਕਰਦਾ ਹਾਂ ਕਿ ਆਤਮਿਕ ਜੀਵਨ ਦੇ ਰਸਤੇ ਤੇ ਖਤਰਿਆਂ ਤੋਂ ਮੈਨੂੰ ਬਚਾ ਲਵੋ। ਕਿਹੜੇ ਸੰਤ ਜੀ? ਗੁਰੂ ਦੇ ਗੁਣ, ਭਗਤ ਪਿਆਰਿਆਂ ਦੇ ਬਚਨ, ਗੁਰੂ ਸਾਹਿਬਾਨਾਂ ਦੇ ਬਚਨ ਜਦੋਂ ਤੂੰ ਮੰਨ ਲਏ ਭਾਈ, ਫਿਰ ਤੇਰਾ ਰਸਤਾ ਬੜਾ ਸੌਖਾ ਹੋ ਜਾਏਗਾ। ਤੇਰੇ ਡਰ ਭੈ ਸਹਿਮ ਆ ਜਿਹੜਾ ਤੇਰੇ ਮਨ ਦੇ ਅੰਦਰੋਂ ਦੂਰ ਹੋ ਜਾਏਗਾ ਤੇ ਇੱਕ ਸੁਰਖਰੂ ਹੋ ਕੇ ਆਪਣਾ ਜੀਵਨ ਬਸਰ ਕਰੇਗਾ। ਮੈਂ ਤੱਕੀ ਓਟ ਸੰਤਾਂ ਲੇਹੋ ਉਬਾਰੀਆ। ਮਹਾਰਾਜ ਕਹਿੰਦੇ ਮੈਂ ਸੰਤਾਂ ਦਾ ਆਸਰਾ ਤੱਕਿਆ ਹੈ, ਮੈਂ ਸੰਤ ਜਨਾਂ ਅੱਗੇ ਅਰਦਾਸ ਕਰਦਾ ਹਾਂ ਕਿ ਆਤਮਿਕ ਜੀਵਨ ਦੇ ਰਸਤੇ ਤੇ ਖਤਰਿਆਂ ਤੋਂ ਮੈਨੂੰ ਬਚਾ ਲਵੋ ਮਹਾਰਾਜ। ਮੋਹਨ ਲਾਲ ਅਨੂਪ ਸਰਬ ਸੁਧਾਰੀਆ। ਹੇ ਮਨ, ਹੇ ਮਨ ਨੂੰ ਮੋਹ ਲੈਣ ਵਾਲੇ ਸੋਹਣੇ ਲਾਲ, ਹੇ ਸਭ ਜੀਵਾਂ ਦੇ ਆਸਰੇ ਪ੍ਰਭੂ, ਗੁਰ ਨਿਵ ਨਿਵ ਲਾਗੂ ਪਾਏ ਦੇਹੋ ਦਿਖਾਰੀਆ। ਮੈਂ ਨਿਉ ਨਿਉ ਕੇ ਗੁਰੂ ਦੀ ਪੈਰੀਂ ਲੱਗਦਾ ਹਾਂ ਤੇ ਗੁਰੂ ਅੱਗੇ ਬੇਨਤੀ ਕਰਦਾ ਹਾਂ ਕਿ ਮੈਨੂੰ ਤੇਰਾ ਦਰਸ਼ਨ ਕਰਵਾ ਦੇਵੇ। ਹੇ ਅਕਾਲ ਪੁਰਖ ਵਾਹਿਗੁਰੂ, ਮੈਂ ਇਸ ਗੁਰੂ ਦੇ ਚਰਨੀਂ ਲੱਗਦਾ ਹਾਂ, ਅਰਦਾਸ ਬੇਨਤੀ ਕਰਦਾ ਵੀ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦੇ ਮੈਨੂੰ ਦਰਸ਼ਨ ਕਰਵਾ ਦਿਓ। ਤੇ ਪਹਿਲਾਂ ਕੀ ਸੀ? ਮੈਂ ਕੀਏ ਮਿੱਤਰ ਅਨੇਕ ਇਕਸ ਬਲਿਹਾਰੀਆ। ਮਹਾਰਾਜ ਸਮਝਾਉਣਾ ਕਰਦੇ ਨੇ, ਮੈਂ ਅਨੇਕਾਂ ਸਾਕ ਸੰਬੰਧੀਆਂ ਨੂੰ ਆਪਣਾ ਮਿੱਤਰ ਬਣਾਇਆ, ਪਰ ਕਿਸੇ ਨਾਲ ਵੀ ਤੋੜ ਦਾ ਸਾਥ ਨਹੀਂ ਨਿਭਦਾ। ਹੁਣ ਮੈਂ ਇੱਕ ਪਰਮਾਤਮਾ ਤੋਂ ਹੀ ਕੁਰਬਾਨ ਜਾਂਦਾ ਹਾਂ, ਉਹੀ ਨਾਲ ਨਿਭਣ ਵਾਲਾ ਸਾਥੀ ਹੈ। ਗੁਰੂ ਸਾਹਿਬ ਦੇ ਸਮਝਾਉਣ ਦਾ ਭਾਵ ਹੈ ਵੀ ਇੱਕ ਪ੍ਰਭੂ ਪਰਮਾਤਮਾ ਦਾ ਨਾਮ ਹੀ ਤੇਰਾ ਸੰਗੀ ਸਾਥੀ ਹੈ ਭਾਈ। ਬਾਕੀ ਜਿੰਨੇ ਵੀ ਸਾਕ ਸੰਬੰਧੀ ਹੈ, ਰਿਸ਼ਤੇਦਾਰੀਆਂ ਨੇ, ਸੁੱਖ ਸਹੂਲਤਾਂ ਨੇ, ਇਹਨਾਂ ਦਾ ਸਾਥ ਤੂੰ, ਇਹਨਾਂ ਨੇ ਤੇਰਾ ਸਾਥ ਛੱਡ ਜਾਣਾ। ਕਿਵੇਂ? ਸੰਸਾਰ ਤੋਂ ਹਰੇਕ ਨੇ ਕੂਚ ਕਰਨਾ ਹੈ। ਇਹ ਸਰੀਰ ਮਨੁੱਖੇ ਨੇ ਜਦੋਂ ਛੱਡਤਾ ਤੇ ਸੁੱਖ ਸਹੂਲਤਾਂ ਤੇ ਰਿਸ਼ਤੇਦਾਰ ਸਾਕ ਸੰਬੰਧੀ ਸਭ ਛੱਡੇ ਜਾਣੇ ਆ ਨਾ। ਇੱਕ ਪ੍ਰਭੂ ਪਰਮਾਤਮਾ ਦਾ ਨਾਮ ਹੀ ਜ਼ਿੰਦਗੀ ਦੇ ਨਾਲ ਨਿਭਦਾ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਸਭ ਗੁਣ ਕਿਸ ਹੀ ਨਾਹੇ ਹਰ ਪੂਰ ਭੰਡਾਰੀਆ। ਸਾਰੇ ਗੁਣ ਵੀ ਹੋਰ ਕਿਸੇ ਵਿੱਚ ਨਹੀਂ ਹਨ, ਇੱਕ ਪਰਮਾਤਮਾ ਹੀ ਭਰੇ ਖਜ਼ਾਨਿਆਂ ਵਾਲਾ ਹੈ। ਸਾਰਿਆਂ ਗੁਣਾਂ ਦੇ ਖਜ਼ਾਨੇ ਪ੍ਰਭੂ ਪਰਮਾਤਮਾ ਦੇ ਪਾਸ ਹੀ ਹੈ ਭਾਈ। ਚੌ ਦਿਸ ਜਪੀਏ ਨਾਉ ਸੂਖ ਸਵਾਰੀਆ। ਹੇ ਪ੍ਰਭੂ, ਚੌਹੀਂ ਪਾਸੀਂ ਤੇਰਾ ਹੀ ਨਾਮ ਜਪਿਆ ਜਾ ਰਿਹਾ ਹੈ। ਜਿਹੜਾ ਮਨੁੱਖ ਜਪਦਾ ਹੈ ਉਹ ਸੁੱਖ ਆਨੰਦ ਵਿੱਚ ਰਹਿੰਦਾ ਹੈ, ਉਸ ਦਾ ਜੀਵਨ ਸਵਰ ਜਾਂਦਾ ਹੈ। ਮੈਂ ਆਈ ਓੜ ਤੁਹਾਰ ਨਾਨਕ ਬਲਿਹਾਰਿਆ ਬਲਿਹਾਰੀਆ। ਹੇ ਪ੍ਰਭੂ, ਮੈਂ ਤੇਰਾ ਆਸਰਾ ਤੱਕਿਆ ਹੈ। ਹੇ ਨਾਨਕ, ਮੈਂ ਤੈਥੋਂ ਸਦਕੇ ਹਾਂ।
ਗੁਰ ਕਾਢਿਓ ਪੂਜਾ, ਗੁਰ ਕਾਢਿਓ ਭੁਜਾ ਪਸਾਰ, ਮੋਹ ਕੋ ਪਾਰੀਆ। ਹੇ ਭਾਈ, ਗੁਰੂ ਨੇ ਮੈਨੂੰ ਬਾਂਹ ਖਿਲਾਰ ਕੇ ਮੋਹ ਦੇ ਖੂਹ ਵਿੱਚੋਂ ਕੱਢ ਲਿਆ ਹੈ। ਮੋਹ ਮਾਇਆ ਦਾ ਮੋਹ ਮਾਇਆ ਦੇ ਖੂਹ ਵਿੱਚ ਹੀ ਡਿੱਗਿਆ ਨਾ ਇਨਸਾਨ, ਇਹਦੇ ਵਿੱਚੋਂ ਨਿਕਲਿਆ ਨਹੀਂ ਜਾਂਦਾ। ਜਦੋਂ ਗੁਰੂ ਦੇ ਗਿਆਨ ਦੀ ਡੋਰ ਫੜਦੇ ਹਾਂ ਅਸੀਂ, ਉਦੋਂ ਬਾਹਰ ਆਉਂਦਾ ਇਸ ਮੋਹ ਮਾਇਆ ਦੇ ਜਾਲ ਦੇ ਖੂਹ ਵਿੱਚੋਂ ਇਨਸਾਨ। ਇਹੀ ਥੋੜ੍ਹਾ ਜਿਹਾ ਔਖਾ ਵਾ, ਇਹੀ ਔਖਾ ਹੈ, ਥੋੜ੍ਹਾ ਜਿਹਾ ਔਖਾ ਹੀ ਆ। ਮਨ ਦੀ ਅਵਸਥਾ ਬਣ ਜੇ ਕਿਤੇ, ਗੁਰੂ ਦੇ ਚਰਨਾਂ ਨਾਲ ਲੱਗਣ ਦਾ ਮੋਹ ਤੇ ਪਿਆਰ ਬਣ ਜੇ ਕਿਤੇ ਸਾਨੂੰ, ਮਾਇਆ ਦੇ ਮੋਹ ਜਾਲ ਵਾਂਗੂ ਕਿਤੇ ਗੁਰੂ ਦੇ ਗਿਆਨ ਦਾ ਮੋਹ ਪੈ ਜੇ ਸਾਨੂੰ, ਗੁਰੂ ਦੇ ਗਿਆਨ ਨਾਲ ਪਿਆਰ ਪੈ ਜੇ, ਤਾਂ ਸਤਿਗੁਰੂ ਕਹਿੰਦੇ ਨੇ ਅਕਾਲ ਪੁਰਖ ਵਾਹਿਗੁਰੂ ਤੈਨੂੰ ਲੰਬਾ ਹੱਥ ਪਸਾਰ ਕੇ ਤੈਨੂੰ ਉਸ ਖੂਹ ਵਿੱਚੋਂ ਕੱਢ ਲਏਗਾ। ਮੈਂ ਜੀਤੋ ਮੈਂ ਜੀਤਿਓ ਜਨਮ ਅਪਾਰ, ਬਹੁਰ ਨ ਹਾਰੀਆ। ਉਸ ਦੀ ਬਰਕਤ ਨਾਲ ਮੈਂ ਕੀਮਤੀ ਮਨੁੱਖਾ ਜਨਮ ਦੀ ਬਾਜੀ ਜਿੱਤ ਲਈ ਹੈ। ਮੁੜ ਮੈਂ ਮੋਹ ਦੇ ਟਾਕਰੇ ਤੇ ਬਾਜੀ ਨਹੀਂ ਹਾਰਾਂਗਾ, ਕਿਉਂਕਿ ਹੁਣ ਮੇਰੇ ਪਾਸ ਗੁਰੂ ਦੇ ਗਿਆਨ ਦੀ ਤਾਕਤ ਹੈ। ਹੁਣ ਨਹੀਂ ਮੈਂ ਇਹਨਾਂ ਵਿਕਾਰਾਂ ਅੱਗੇ ਹਾਰਦਾ, ਹੁਣ ਨਹੀਂ ਮੈਂ ਮੋਹ ਜਾਲ ਵਿੱਚ ਫਸਦਾ, ਕਿਉਂਕਿ ਗੁਰੂ ਦੇ ਗਿਆਨ ਦਾ ਗੁਰੂ ਦੇ ਗਿਆਨ ਦੀ ਸਪੋਰਟ ਆ ਤੇਰੇ ਕੋਲੇ। ਮਨ ਨੂੰ ਐਂ ਕਹਿ ਲੈਂਦੇ ਆਪਾਂ, ਸਿੱਧੀ ਜਿਹੀ ਗੱਲ ਸਮਝ ਗਏ ਵੀ ਜਦੋਂ ਗੁਰੂ ਦੇ ਗਿਆਨ ਦੀ ਸਪੋਰਟ ਹੋਵੇ ਨਾ ਮਨ ਨੂੰ, ਫੇਰ ਨਹੀਂ ਮਨ ਡਿੱਗਦਾ ਡੋਲਦਾ। ਅੱਗੇ ਮਹਾਰਾਜ ਕਹਿੰਦੇ ਨੇ, ਮੈਂ ਜੀਤਿਓ ਜਨਮ ਅਪਾਰ, ਬਹੁਰ ਨ ਹਾਰੀਆ। ਉਸ ਅਕਾਲ ਪੁਰਖ ਵਾਹਿਗੁਰੂ ਦੀ ਬਰਕਤ ਨਾਲ ਮੈਂ ਕੀਮਤੀ ਮਨੁੱਖਾ ਜਨਮ ਦੀ ਬਾਜੀ ਜਿੱਤ ਲਈ ਹੈ। ਮੁੜ ਮੈਂ ਮੋਹ ਦੇ ਟਾਕਰੇ ਤੇ ਬਾਜੀ ਨਹੀਂ ਹਾਰਾਂਗਾ। ਹੁਣ ਨਹੀਂ ਮੈਨੂੰ ਮੋਹ ਜਾਲ ਫਸਾ ਸਕਦਾ ਆਪਣੇ ਪੰਜੇ ਦੇ ਵਿੱਚ, ਕਿਉਂਕਿ ਗੁਰੂ ਦਾ ਗਿਆਨ ਪੱਲੇ ਆ ਗਿਆ। ਮੈਂ ਪਾਇਓ ਸਰਬ ਨਿਧਾਨ ਅਕਥ ਕਥਾਰੀਆ। ਗੁਰੂ ਦੀ ਕਿਰਪਾ ਨਾਲ ਮੈਂ ਸਾਰੇ ਗੁਣਾਂ ਦਾ ਖਜ਼ਾਨਾ ਉਹ ਪ੍ਰਮਾਤਮਾ ਲੱਭ ਲਿਆ ਹੈ, ਜਿਸ ਦੀਆਂ ਸਿਫਤ ਸਲਾਹ ਜਿਸ ਦੀਆਂ ਸਿਫਤ ਸਲਾਹ ਦੀਆਂ ਕਹਾਣੀਆਂ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ।
ਹਰ ਦਰਗਾਹ ਸੋਭਾਵੰਤ ਵਾਹ ਲੋਡਾਰੀਆ। ਜਿਹੜੇ ਮਨੁੱਖ ਸਰਬ ਨਿਧਾਨ ਪ੍ਰਭੂ ਨੂੰ ਮਿਲ ਪੈਂਦੇ ਹਨ, ਉਹ ਉਸ ਦੀ ਦਰਗਾਹ ਵਿੱਚ ਸੋਭਾ ਹਾਸਲ ਕਰ ਲੈਂਦੇ ਨੇ। ਉਹ ਉੱਥੇ ਬਾਂਹ ਖਿਲਾਰ ਕੇ ਤੁਰਦੇ ਹਨ, ਮੌਜੂਦ ਆਨੰਦ ਵਿੱਚ ਰਹਿੰਦੇ ਹਨ। ਵਾਹਿਗੁਰੂ ਮੌਜ ਆਨੰਦ ਵਿੱਚ ਰਹਿੰਦੇ ਹਨ, ਕਿਉਂਕਿ ਫਿਰ ਜਿਹੜੀ ਡਰ ਡਰ ਕੇ ਜ਼ਿੰਦਗੀ ਬਸਰ ਕਰਦਾ ਸੀ ਨਾ ਇਨਸਾਨ, ਫਿਰ ਉਹ ਡਰ ਭੈ ਨਿਕਲ ਗਏ ਭਾਈ। ਗੁਰੂ ਦਾ ਗਿਆਨ ਪੱਲੇ ਆ ਗਿਆ, ਫਿਰ ਉਸ ਮਨੁੱਖ ਨੂੰ ਸਮਝ ਪੈ ਜਾਂਦੀ ਆ ਵੀ ਕਰੇ ਕਰਾਵੇ ਆਪੇ ਆਪ ਮਾਨੁਖ ਕੇ ਕਿਛ ਨਾਹੀ ਹਾਥ। ਫਿਰ ਉਹਦੇ 'ਤੇ ਜਦੋਂ ਡੋਰੀ ਛੱਡਦਾ ਇਨਸਾਨ, ਫਿਰ ਉਹਦੇ ਹੁਕਮ ਮੁਤਾਬਕ, ਗੁਰੂ ਦੇ ਗਿਆਨ ਮੁਤਾਬਕ ਆਪਣਾ ਜੀਵਨ ਬਸਰ ਕਰਦਾ, ਸੱਚੀ ਸੁੱਚੀ ਕਿਰਤ ਕਮਾਈ ਕਰਦਾ, ਵਹਿਮ ਭਰਮ ਛੱਡ ਦਿੰਦਾ, ਕਰਮ ਕਾਂਡ ਛੱਡ ਦਿੰਦਾ, ਝੂਠ ਫਰੇਬ ਛੱਡ ਦਿੰਦਾ। ਜਦੋਂ ਗੁਰੂ ਦੇ ਗਿਆਨ ਦਾ ਖਜ਼ਾਨਾ ਪੱਲੇ ਆਉਂਦਾ ਜੀ ਉਦੋਂ, ਨਹੀਂ ਪਹਿਲਾਂ ਨਹੀਂ ਛੱਡਿਆ ਜਾਂਦਾ। ਅੱਗੇ ਮਹਾਰਾਜ ਕਹਿੰਦੇ ਨੇ, ਜਨ ਨਾਨਕ ਲੱਧਾ ਰਤਨ ਅਮੋਲ ਅਪਾਰੀਆ। ਜਨ ਨਾਨਕ ਲੱਧਾ ਰਤਨ ਅਮੋਲ ਅਪਾਰੀਆ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਜਿਨ੍ਹਾਂ ਨੇ ਗੁਰੂ ਦਾ ਪੱਲਾ ਫੜਿਆ ਉਹਨਾਂ ਨੇ ਪ੍ਰਮਾਤਮਾ ਦਾ ਬੇਅੰਤ ਕੀਮਤੀ ਨਾਮ ਰਤਨ ਹਾਸਲ ਕਰ ਲਿਆ ਹੈ। ਗੁਰੂ ਦਾ ਪੱਲਾ ਫੜਨ ਦੇ ਨਾਲ ਜੀ, ਇਹ ਧਿਆਨ 'ਚ ਰੱਖਣੀ ਆ ਗੱਲ ਵੀ ਗੁਰੂ ਗਿਆਨ ਨਾਲ ਜੁੜਨਾ, ਪ੍ਰਮਾਤਮਾ ਦੇ ਨਾਮ ਨਾਲ ਜੁੜਨਾ, ਬਾਣੀ ਪੜ੍ਹਨੀ ਸੁਣਨੀ ਹੈ, ਇਹ ਤਾਂ ਇੱਥੋਂ ਸਾਡਾ ਛੁਟਕਾਰਾ ਹੋ ਸਕਦਾ ਹੈ। ਗੁਰ ਸੇਵਾ ਭਉਜਲ ਤਾਰੀਏ ਕਰੋ ਪੁਕਾਰੀਆ। ਹੇ ਭਾਈ, ਮੈਂ ਪੁਕਾਰ ਕੇ ਆਖਦਾ ਹਾਂ ਕਿ ਗੁਰੂ ਦੀ ਸ਼ਰਨ ਪਿਆਂ ਸੰਸਾਰ ਸਮੁੰਦਰ ਤੋਂ ਬੇਦਾਗ ਰਹਿ ਕੇ ਪਾਰ ਲੰਘ ਜਾਈਦਾ ਹੈ। ਬੇਦਾਗ ਰਹਿ ਕੇ ਪਾਰ ਲੰਘ ਜਾਈਦਾ ਸੰਸਾਰ ਸਮੁੰਦਰ ਤੋਂ। ਬੇਦਾਗ ਰਹਿਣਾ ਇਹ ਭਗਤ ਪਿਆਰਿਆਂ ਦੇ ਹਿੱਸੇ ਆਉਂਦੀ ਆ ਗੱਲ, ਰੱਬ ਦੇ ਪਿਆਰਿਆਂ ਦੇ, ਗੁਰਸਿੱਖ ਪਿਆਰਿਆਂ ਦੇ। ਨਹੀਂ ਤਾਂ ਹੁਣ ਬਾਣਾ ਪਾ ਕੇ ਤਾਂ ਹਰੇਕ ਮੇਰੇ ਵਰਗਾ ਸਿੱਖ ਅਖਵਾਉਂਦਾ ਆਪਣੇ ਆਪ ਨੂੰ, ਠੀਕ ਹੈ ਜੀ, ਤੇ ਗੁਰੂ ਦੀ ਗੱਲ ਇੱਕ ਨਹੀਂ ਮੰਨਦਾ। ਜਦੋਂ ਗੁਰੂ ਦੀ ਗੱਲ ਮੰਨਣ ਲੱਗ ਗਿਆ ਭਾਈ, ਫੇਰ ਜੀਵਨ ਚੇਂਜ ਹੁੰਦਾ। ਸਤਿਗੁਰਾਂ ਦੀ ਕਿਰਪਾ ਸਦਕਾ ਬਹੁਤ ਸਾਰੀਆਂ ਗੁਰੂ ਦੀਆਂ ਗੱਲਾਂ ਮੰਨੀਆਂ ਨੇ। ਚਲੋ ਕੋਈ ਰਹਿ ਵੀ ਜਾਂਦੀ ਆ, ਮਨੁੱਖੀ ਮਨ ਹੈ, ਗ੍ਰਸਤੀ ਜੀਵਨ ਹੈ, ਬਹੁਤ ਸਾਰੀਆਂ ਘਾਟਾਂ ਰਹਿ ਜਾਂਦੀਆਂ ਨੇ। ਪਰ ਗੁਰੂ ਦੀ ਹਜ਼ੂਰੀ ਵਿੱਚ ਕਹਿੰਦੇ ਹਾਂ, ਸਤਿਗੁਰਾਂ ਦੀ ਕਿਰਪਾ ਸਦਕਾ ਕਾਫੀ ਗੱਲਾਂ ਗੁਰੂ ਦੀਆਂ ਮੰਨੀਆਂ ਅਸੀਂ, ਬਹੁਤ ਸਾਰੀਆਂ ਮੰਨੀਆਂ, ਤਾਂ ਹੀ ਜੀਵਨ ਚੇਂਜ ਹੋਇਆ। ਨਹੀਂ ਤਾਂ ਧੂੜ ਧੁੱਪ ਧੱਕੇ ਖਾਂਦੇ ਤੁਰੇ ਫਿਰਦੇ ਸੀ ਇੱਧਰ ਉੱਧਰ, ਕਿਤੇ ਜੰਡ ਨੂੰ ਤੇਲ ਪਾ ਆਉਂਦੇ ਸੀ, ਕਿਤੇ ਕਬਰ 'ਤੇ ਜਾ ਆਉਂਦੇ ਸੀ, ਕਿਤੇ ਮੂਰਤੀ ਪੂਜਾ ਕਰਨ ਲੱਗ ਜਾਂਦੇ ਸੀ। ਬੜਾ ਪਖੰਡਬਾਦ ਚੱਲਦਾ ਸੀ ਘਰ ਵਿੱਚ, ਕਿਤੇ ਚਿਰਾਗ ਜਗਾ ਲਏ, ਕਿਤੇ ਉਹ ਕਰ ਲਿਆ, ਕਿਤੇ ਜੇ ਕਰ ਲਿਆ, ਉਹ ਕਰ ਲਿਆ, ਬੜਾ ਕੁਛ ਸੀ। ਕਦੋਂ ਤੱਕ? ਜਿੰਨਾ ਚਿਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਇਕੱਲਾ ਮੱਥਾ ਹੀ ਟੇਕਿਆ ਸੀ। ਜਦੋਂ ਮੱਥਾ ਟੇਕਣ ਦੇ ਨਾਲ ਨਾਲ ਗੁਰੂ ਦੇ ਬਚਨ ਮੰਨਣੇ ਸ਼ੁਰੂ ਕਰਤੇ, ਜੀਵਨ ਚੇਂਜ ਹੋ ਗਿਆ। ਬਾਹਰੋਂ ਨਹੀਂ ਮੂੰਹ ਮੱਥਾ ਚੇਂਜ ਹੋਣਾ, ਅੰਦਰਲੀ ਬਿਰਤੀ, ਅੰਦਰਲੇ ਖਿਆਲ, ਅੰਦਰਲੀ ਅਵਸਥਾ ਚੇਂਜ ਹੋ ਜਾਂਦੀ ਆ ਮਨੁੱਖ ਦੇ, ਜਦੋਂ ਗੁਰੂ ਦਾ ਗਿਆਨ ਪੱਲੇ ਬੰਨ੍ਹ ਲੈਂਦਾ। ਜਦੋਂ ਗੁਰੂ ਦੇ ਬਚਨ ਮੰਨੇ, ਵਹਿਮ ਭਰਮ ਵੀ ਘਰ ਵਿੱਚੋਂ ਚਲਿਆ ਗਿਆ, ਪਖੰਡਵਾਦ ਵੀ ਚਲਿਆ ਗਿਆ, ਮੰਨਤਾਂ ਮੰਨਤਾਵਾਂ ਸਭ ਨਿਕਲ ਗਈਆਂ ਘਰ ਵਿੱਚੋਂ। ਇੱਕ ਅਕਾਲ ਪੁਰਖ ਵਾਹਿਗੁਰੂ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਮੰਨਦੇ ਹਾਂ ਅਸੀਂ ਜੀ। ਹੋਰ ਕਿਸੇ ਦੀ ਕੋਈ ਮੰਨਤਾ, ਕੋਈ ਪੂਜਾ ਪੁਜਾਰੀ ਕੋਈ ਨਹੀਂ ਹੈ, ਕੋਈ ਪਖੰਡਵਾਦ ਨਹੀਂ ਹੈ ਘਰ ਵਿੱਚ, ਕੋਈ ਵਹਿਮ ਭਰਮ ਨਹੀਂ ਹੈ ਵੀ ਅੱਜ ਪੈਂਚਕਾਂ ਉਤਰੀਆਂ ਆਈਆਂ ਤੇ ਅੱਜ ਗੰਡਮੂਲ ਆ ਤੇ ਅੱਜ ਸ਼ਨੀ ਗ੍ਰਹਿ ਆ ਤੇ ਅੱਜ ਫਲਾਨਾ। ਨਾ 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 ਨਾ, ਸਤਿਗੁਰੂ ਦੀ ਕਿਰਪਾ ਸਦਕਾ ਫਿਰ ਪੈਂਚਕਾਂ ਪੂਚਕਾਂ ਤਾਂ ਛਿੱਤਰਾਂ ਨਾਲ ਲਾਹ ਲਈਦੀਆਂ ਥੱਲੇ। ਕਾਹਤੋਂ ਕਿਹਾ ਇਹ ਗੱਲ? ਹੁੰਦੀਆਂ ਹੀ ਨਹੀਂ। ਨਾ ਕੋਈ ਪੈਂਚਕਾਂ ਹੁੰਦੀਆਂ, ਨਾ ਕੋਈ ਗੰਡਮੂਲ ਹੁੰਦਾ, ਨਾ ਕੋਈ ਸ਼ਨੀ ਗ੍ਰਹਿ ਆ, ਨਾ ਕੋਈ ਮੰਗਲ ਗ੍ਰਹਿ ਆ। ਉਹ ਤਾਂ ਗ੍ਰਹਿ ਉੱਪਰਲੇ ਜਿਹੜੇ ਗ੍ਰਹਿ ਧਰਤੀਆਂ ਉੱਡੀਆਂ ਫਿਰਦੀਆਂ ਨੇ ਅਸਮਾਨ ਦੇ ਵਿੱਚ, ਉਹਨਾਂ ਦੇ ਨਾਂ ਨੇ ਉਹ। ਤੇ ਪੁਜਾਰੀਵਾਦ ਨੇ ਡਰਾ ਡਰਾ ਕੇ ਲੁੱਟਣ ਦੀ ਖਾਤਰ ਸਾਨੂੰ ਵਹਿਮਾਂ ਭਰਮਾਂ 'ਚ ਪਾਇਆ ਹੋਇਆ, ਤੇ ਗੁਰੂ ਦਾ ਗਿਆਨ ਸਾਡੇ ਵਹਿਮ ਭਰਮ ਤੇ ਪਖੰਡਵਾਦ ਨੂੰ ਘੱਟ ਕਰਦਾ ਹੈ। ਜਿੰਨਾ ਚਿਰ ਗੁਰੂ ਨੂੰ ਮੱਥਾ ਟੇਕਣ ਦੇ ਨਾਲ ਨਾਲ ਗੁਰੂ ਦੇ ਬਚਨ ਨਹੀਂ ਮੰਨਦੇ, ਓਨਾ ਚਿਰ ਤੁਸੀਂ ਸਾਬਤ ਸੂਰਤ ਨਹੀਂ ਹੋਣਾ, ਓਨਾ ਚਿਰ ਤੁਹਾਡੇ ਵਹਿਮ ਭਰਮ ਕਰਮ ਕਾਂਡ ਨਹੀਂ ਮਿਟਣੇ। ਨਹੀਂ ਤਾਂ ਫਿਰ ਸੰਸਾਰੀ ਰਹੁ ਰੀਤੀਆਂ ਦੇ ਵਿੱਚ ਫਸਿਆ ਇਨਸਾਨ ਹੀ ਆਪਣਾ ਜੀਵਨ ਬਸਰ ਕਰ ਜਾਂਦਾ ਤੇ ਅਕਾਲ ਪੁਰਖ ਵਾਹਿਗੁਰੂ ਦੇ ਲੇਖੇ ਵਿੱਚ ਨਹੀਂ ਲੱਗਦਾ ਜੀਵਨ। ਫਿਰ ਠੀਕ ਆ, ਜਿਵੇਂ ਭਾਈ ਆਮ ਪਸ਼ੂ ਪੰਛੀ ਜੀਵ ਜੰਤੂ ਜੂਨੀ ਭੋਗਦੇ ਨੇ, ਉਸੇ ਤਰ੍ਹਾਂ ਹੀ ਤੂੰ ਮਨੁੱਖੀ ਜਨਮ ਭੋਗ ਕੇ ਚਲਿਆ ਗਿਆ ਸੰਸਾਰ ਤੋਂ, ਚੁਰਾਸੀ ਦੇ ਗੇੜ ਵਿੱਚ ਫੇਰ ਪੈ ਗਿਆ। ਤੇ ਨਹੀਂ ਫਿਰ ਵਾਹਿਗੁਰੂ ਨੇ ਕਿਹਾ ਸੀਗਾ ਵੀ ਆਇਓ ਪੜ੍ਹਨ ਸੁਣਨ ਕੋ ਬਾਣੀ ਭਾਈ, ਦੁਰਲੱਭ ਦੇਹ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਮਹਾਰਾਜ ਕਹਿੰਦੇ ਮਨੁੱਖਾ ਜਨਮ ਇੱਕ ਦੁਰਲੱਭ ਦੇਹ ਮਿਲੀ ਸੀ ਤੈਨੂੰ, ਉਸ ਪ੍ਰਭੂ ਪਰਮਾਤਮਾ ਨੂੰ ਮਿਲਣ ਦੀ ਵਾਰੀ ਸੀ, ਇਹ ਤੂੰ ਵਾਰੀ ਲੰਘਾ ਲਈ ਭਾਈ, ਹੁਣ ਚੁਰਾਸੀ ਦਾ ਗੇੜ ਅੱਗੇ ਫੇਰ ਸ਼ੁਰੂ ਆ। ਕਿਉਂਕਿ ਗੁਰਬਾਣੀ ਕਹਿੰਦੀ ਹੈ, ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਲੱਖ ਕਾਗਾਂ ਕਰੋੜ ਨਾਗਾਂ, ਕਾਂ ਦੀ ਜੂਨ 'ਚ ਚਲਿਆ ਗਿਆ ਤਾਂ ਲੱਖ ਵਰ੍ਹਾ ਕਾਂ ਦੀ ਜੂਨ ਹੈ। ਸੱਪ ਦੀ ਜੂਨ 'ਚ ਚਲਿਆ ਗਿਆ ਤਾਂ ਕਰੋੜ ਵਰ੍ਹਾ ਸੱਪ ਦੀ ਜੂਨ ਹੈ। ਬਾਕੀ ਦੇਖੋ ਕਿੰਨੀਆਂ ਚੁਰਾਸੀ ਲੱਖ ਨੇ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਜਲ ਮੀਨ ਕੁਰੰਗਾ, ਕਈ ਜਲ ਕਈ ਜਨਮ ਸਰਪ ਬਿਰਖ ਹੋਏ ਪਾਇਓ। ਮਹਾਰਾਜ ਕਹਿੰਦੇ ਪਹਿਲਾਂ ਇਹਨਾਂ ਜੂਨਾਂ ਦੇ ਵਿੱਚੋਂ ਤੂੰ ਭਟਕਦਾ ਭਟਕਦਾ ਮਨੁੱਖੇ ਜਨਮ ਵਿੱਚ ਆਇਆ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ। ਤੇ ਜੇ ਤੂੰ ਮਨੁੱਖਾ ਜਨਮ ਵੀ ਭਾਈ ਆਈਂ ਪਸ਼ੂਆਂ ਪੰਛੀਆਂ ਵਾਂਗੂ ਹੀ ਤੂੰ ਗੁਜ਼ਾਰ ਕੇ ਚਲਿਆ ਗਿਆ, ਤਾਂ ਫਿਰ ਇਹਦਾ ਕੋਈ ਲਾਭ ਨਾ ਲਿਆ ਤੂੰ। ਹੀਰੇ ਜੈਸੇ ਜਨਮ ਦਾ ਕੌਡੀਆਂ ਬਦਲੇ ਗਵਾ ਲਿਆ ਮਹਾਰਾਜ ਕਹਿੰਦੇ। ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਜੀ, ਗਾਇਨ ਕਰ ਲੈਂਦੇ ਹਾਂ ਦੋ ਚਾਰ ਮਿੰਟ। ਮਹਾਰਾਜ ਕਹਿੰਦੇ ਗਉੜੀ ਮਹੱਲਾ ਪੰਜਵਾਂ। ਇਹ ਅਗਲਾ ਸ਼ਬਦ ਸ਼ਬਦ ਵੀ ਭਾਈ ਗੌੜੀ ਰਾਗ ਵਿੱਚ ਤੇ ਗੁਰੂ ਅਰਜਨ ਦੇਵ ਦੀ ਬਾਣੀ ਵਿੱਚੋਂ ਸ਼ਬਦ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦ। ਏਕ ਓੰਕਾਰ ਤਾਂ ਸਾਰੇ ਹੀ ਕਹਿ ਲੈਂਦੇ ਨੇ, ਸਾਰੇ ਹੀ ਕਹਿ ਲੈਂਦੇ ਨੇ, ਬਜ਼ੁਰਗ ਵੀ ਬੱਚੇ ਵੀ ਸਾਰੇ ਹੀ ਕਹਿੰਦੇ ਨੇ ਇੱਕ ਓੰਕਾਰ। ਪਰ ਇੱਕ ਓੰਕਾਰ ਦਾ ਮਤਲਬ ਕੀ ਆ, ਅਸੀਂ ਉਹ ਨਹੀਂ ਸਮਝਿਆ। ਅਕਾਲ ਪੁਰਖ ਵਾਹਿਗੁਰੂ ਇੱਕ ਹੀ ਹੈ, ਸਾਰੇ ਜੀਵਾਂ ਨੂੰ ਪੈਦਾ ਕਰਨ ਵਾਲਾ, ਸਾਰੇ ਜੀਵਾਂ ਦੀ ਸਾਂਭ ਸੰਭਾਲ ਕਰਨ ਵਾਲਾ ਤੇ ਸਾਡਾ ਵਿਤਕਰਾ ਮਿਟਾਉਣ ਵਾਲਾ, ਕਿਉਂਕਿ ਉਹ ਅਕਾਲ ਪੁਰਖ ਵਾਹਿਗੁਰੂ ਇੱਕ ਆ, ਇੱਕ ਦੀ ਅਸੀਂ ਅੰਸ਼ ਬੰਸ ਹਾਂ ਸਾਰੇ ਭੈਣ ਭਰਾ, ਤੇ ਅਸੀਂ ਇੱਕੋ ਜਿਹਾ ਹੀ ਸਾਰਿਆਂ ਨੂੰ ਸਮਝਣਾ। ਜਿਵੇਂ ਆਪਾਂ ਕੱਲ੍ਹ ਗੱਲ ਕਰੀ ਸੀ ਵੀ ਘਰ ਪਰਿਵਾਰ ਦੇ ਵਿੱਚ ਜਿੰਨੇ ਵੀ ਜੀਅ ਹਾਂ ਅਸੀਂ, ਵੰਡ ਕੇ ਛਕਣ ਵਾਲਾ ਜਿਹੜਾ ਸਿਧਾਂਤ ਹੈ ਵੀ ਉਹ ਸਾਰਿਆਂ ਨੂੰ ਖਾਣ ਪੀਣ ਵਾਲੀ ਚੀਜ਼ ਵੀ ਇੱਕੋ ਜਿਹੀ ਚਾਹੀਦੀ ਹੈ, ਰਹਿਣ ਬਹਿਣ ਵਾਸਤੇ ਵੀ ਸਾਰਾ ਸਾਰਿਆਂ ਨੂੰ ਇੱਕੋ ਜਿਹਾ ਹੋਣਾ ਚਾਹੀਦਾ, ਪਹਿਨਣ ਵਾਸਤੇ ਵੀ ਇੱਕੋ ਜਿਹਾ ਹੋਣਾ ਚਾਹੀਦਾ। ਕੋਈ ਜਾਇਦਾਦ ਆ, ਬੈਂਕ ਬੈਲੈਂਸ ਆ, ਕੋਈ ਜ਼ਮੀਨ ਹੈ, ਕੁਛ ਵੀ ਹੈ ਘਰ ਦੇ ਵਿੱਚ ਸਾਂਝਾ, ਜਿਹੜਾ ਸਾਂਝਾ ਪਰਿਵਾਰ ਦਾ ਹੈ ਉਹ ਇੱਕੋ ਜਿਹਾ ਹੀ ਹੁੰਦਾ ਹੋਣਾ ਚਾਹੀਦਾ। ਤਾਂ ਅਸੀਂ ਉਹ ਇੱਕ ਓੰਕਾਰ ਕਿਹਾ ਸਾਡਾ ਪ੍ਰਵਾਨ ਹੈ। ਨਹੀਂ ਤਾਂ ਇੱਕ ਓੰਕਾਰ ਆਪਾਂ ਸਾਰੇ ਹੀ ਕਹਿੰਦੇ ਹਾਂ ਅਤੇ ਮੰਨਦੇ ਅਸੀਂ ਹੈ ਨਹੀਂ। ਜਿੰਨਾ ਚਿਰ ਅਸੀਂ ਮੰਨਦੇ ਨਹੀਂ, ਓਨਾ ਚਿਰ ਸਾਡਾ ਪਾਰ ਉਤਾਰਾ ਨਹੀਂ ਹੋਣਾ। ਮਹਾਰਾਜ ਕਹਿਣਾ ਕਰਦੇ ਨੇ ਉਹ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਅਤੇ ਸਤਿਗੁਰੂ ਦੀ ਕਿਰਪਾ ਆਪਾਂ ਲੈਣ ਦੇ ਲਾਇਕ ਹੈਗੇ ਆ ਜਾਂ ਨਹੀਂ ਹੈਗੇ, ਆਪਾਂ ਆਪਣੇ ਆਪ ਨੂੰ ਸਾਰਿਆਂ ਨੂੰ ਪਤਾ, ਇਕੱਲੇ ਇਕੱਲੇ ਨੂੰ। ਮੈਨੂੰ ਵੀ ਪਤਾ ਵੀ ਮੈਂ ਉਹਦੀ ਕਿਰਪਾ ਲੈਣ ਦੇ ਲਾਇਕ ਹੈਗਾ ਵਾਂ। ਸਾਰੇ ਆਪਾਂ ਜਿੰਨੇ ਵੀ ਭੈਣ ਭਰਾ ਬੈਠੇ ਆ ਜਾਂ ਚੈਨਲ 'ਤੇ ਸੁਣਨ ਵਾਲੇ ਆ ਭੈਣ ਭਾਈ, ਸਾਰੇ ਆਪਾਂ ਜਾਣਦੇ ਆ ਵੀ ਆਪਾਂ ਕਿੰਨੀ ਕੁ ਲਾਇਕੀ ਦੇ ਮਾਲਕ ਹਾਂ। ਲਾਇਕ ਹੁੰਦਾ ਜਿਹੜਾ ਪ੍ਰਭੂ ਪਰਮਾਤਮਾ ਦੇ ਬਚਨਾਂ 'ਤੇ, ਗੁਰੂ ਦੇ ਸਿਧਾਂਤ 'ਤੇ ਚੱਲਣ ਵਾਲਾ ਗੁਰਸਿੱਖ ਭੈਣ ਭਰਾ, ਉਹ ਲਾਇਕ ਆ। ਜਿਹੜਾ ਗੁਰੂ ਦੀ ਗੱਲ ਸੁਣ ਵੀ ਲੈਂਦਾ, ਸੁਣਾ ਵੀ ਦਿੰਦਾ ਮੇਰੇ ਵਰਗਾ ਤੇ ਮੰਨਦਾ ਹੈ ਨਹੀਂ, ਇਹ ਫਿਰ ਨਲਾਇਕ ਆ। ਮਹਾਰਾਜ ਨੇ ਕਿਹਾ ਅਵਰ ਉਪਦੇਸੇ ਆਪ ਨਾ ਕਮਾਵੇ, ਮਰਨ ਮਰੇ ਜਨਮੇ ਫਿਰ ਆਵੇ ਜਾਵੇ। ਜੇ ਮੇਰੇ ਵਰਗਾ ਗੁਰੂ ਦੀਆਂ ਗੱਲਾਂ ਸੁਣਾਉਂਦਾ ਤਾਂ ਹੈ ਤੇ ਆਪ ਮੰਨਦਾ ਨਹੀਂ, ਮਹਾਰਾਜ ਕਹਿੰਦੇ ਫਿਰ ਤੂੰ ਵੀ ਮਰਦਾ ਜੰਮਦਾ ਰਹੇਗਾ, ਚੁਰਾਸੀ ਦੇ ਗੇੜ 'ਚ ਤੂੰ ਵੀ ਪਿਆ ਰਹਿਣਾ ਭਾਈ।
ਗੁਰੂ ਦੇ ਬਚਨ ਸੁਣਨੇ ਆ ਤੇ ਮੰਨਣੇ ਆ, ਮੰਨ ਕੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨੇ ਆ। ਜਦੋਂ ਆਪਾਂ ਲਾਗੂ ਕਰਾਂਗੇ, ਫੇਰ ਸਾਡਾ ਹੀਰੇ ਵਰਗਾ ਜਨਮ ਆ ਜਿਹੜਾ ਮਨੁੱਖਾ ਜਨਮ ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਫੇਰ ਮਹਾਰਾਜ ਕਹਿੰਦੇ ਨੇ ਤੇਰਾ ਭਾਈ ਅਕਾਲ ਪੁਰਖ ਵਾਹਿਗੁਰੂ ਦੇ ਲੇਖੇ ਲੱਗ ਜਾਏਗਾ। ਕਹਿਣ ਦਾ ਭਾਵ ਸਤਿਗੁਰਾਂ ਦੇ ਬਈ ਇਹ ਮਨੁੱਖਾ ਜੀਵ ਜੀਵਨ ਆ ਜਿਹੜਾ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਏਗਾ, ਲੀਨ ਇੱਕ ਮਿੱਕ, ਫਿਰ ਮਰਨ ਜੰਮਣ ਦੇ ਗੇੜ ਵਿੱਚ ਨਹੀਂ ਪਏਗਾ, ਜੂਨੀਆਂ ਵਿੱਚ ਨਹੀਂ ਪਏਗਾ, ਚੁਰਾਸੀ ਤੋਂ ਮੁਕਤੀ ਹੋ ਜਾਏਗੀ ਤੇਰੀ। ਅੱਗੇ ਮਹਾਰਾਜ ਕਹਿੰਦੇ ਨੇ, ਨਰੈਣ ਹਰ ਰੰਗ ਰੰਗੋ, ਜਪ ਜੀਵਾ ਹਰ ਏਕ ਮੰਗੋ। ਹੇ ਭਾਈ, ਹਰੀ ਪਰਮਾਤਮਾ ਦੇ ਪਿਆਰ ਰੰਗ ਵਿੱਚ ਆਪਣੇ ਮਨ ਨੂੰ ਰੰਗ, ਆਪਣੀ ਜੀਭ ਨਾਲ ਪਰਮਾਤਮਾ ਦਾ ਨਾਮ ਜਪ, ਹਰੀ ਦੇ ਦਰ ਤੋਂ ਉਸ ਦਾ ਨਾਮ ਮੰਗ। ਤਜ ਹਉਮੈ ਗੁਰ ਗਿਆਨ ਭਜੋ। ਮਹਾਰਾਜ ਕਹਿੰਦੇ ਨਾ, ਗੁਰੂ ਦੇ ਬਖਸ਼ੇ ਗਿਆਨ ਦੀ ਬਰਕਤ ਨਾਲ ਆਪਣੇ ਅੰਦਰੋਂ ਹਉਮੈ ਦੂਰ ਕਰਕੇ ਪਰਮਾਤਮਾ ਦਾ ਨਾਮ ਸਿਮਰ ਭਾਈ, ਜੇ ਮਨੁੱਖਾ ਜਨਮ ਲੇਖੇ ਵਿੱਚ ਲਾਉਣਾ ਤਾਂ। ਤੇ ਨਹੀਂ ਫਿਰ ਸੌ ਚੋਂ ਨੜਿਨਵਿਆਂ ਦੀ ਅਵਸਥਾ ਇਹ ਆ ਵੀ ਆਹ ਜੱਗ ਮਿੱਠਾ ਤੇ ਅਗਲਾ ਕਿਹਨੇ ਡਿੱਠਾ। ਆਪਾਂ ਕਹਿੰਦੇ ਆ ਇਹ ਗੱਲ, ਪਰ ਗੁਰੂ ਸਾਨੂੰ ਪਿਛਲੇ ਜਨਮ ਵੀ ਦਿਖਾਉਂਦੇ ਆ ਤੇ ਅਗਲੇ ਜਨਮ ਬਾਰੇ ਵੀ ਦੱਸਦੇ ਆ ਵੀ ਭਾਈ ਕਈ ਜਨਮ ਤੂੰ ਕੀਟ ਪਤੰਗੇ ਬਣਦਾ ਆਇਆ, ਪਰਮਾਤਮਾ ਨੇ ਤਰਸ ਕਰਕੇ ਤੇਰੇ ਤੇ ਤੈਨੂੰ ਮਨੁੱਖੇ ਜਨਮ ਦੀ ਦਾਤ ਦਿੱਤੀ ਆ ਤੇ ਹੁਣ ਤੂੰ ਪ੍ਰਭੂ ਪਰਮਾਤਮਾ ਨੂੰ ਮਿਲ ਸਕਦਾ ਪਰਮਾਤਮਾ ਦਾ ਨਾਮ ਜਪ ਕੇ, ਗੁਰੂ ਦੇ ਸਿਧਾਂਤ ਤੇ ਚੱਲ ਕੇ। ਤੇ ਨਹੀਂ ਤਾਂ ਫਿਰ ਮਹਾਰਾਜ ਕਹਿੰਦੇ ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਏ। ਫਿਰ ਮਹਾਰਾਜ ਕਹਿੰਦੇ ਇਹ ਨਹੀਂ ਪਤਾ ਵੀ ਕਿਹੜੇ ਨਰਕ ਦੇ ਕੁੰਡ ਵਿੱਚ ਡਿੱਗ ਛੱਟਣਾ ਤੈਨੂੰ ਪਰਮਾਤਮਾ ਨੇ। ਜੇ ਭਾਈ ਤੂੰ ਮਨੁੱਖਾ ਜੀਵਨ ਲੇਖੇ ਲਾਉਣਾ ਤਾਂ ਮਹਾਰਾਜ ਕਹਿੰਦੇ ਗੁਰੂ ਦੇ ਬਖਸ਼ੇ ਗਿਆਨ ਦੀ ਬਰਕਤ ਨਾਲ ਆਪਣੇ ਅੰਦਰੋਂ ਹਉਮੈ ਦੂਰ ਕਰਕੇ, ਹਉਮੈ ਹੰਕਾਰ, ਹੰਕਾਰ ਹੀ ਨਹੀਂ ਛੱਡਦਾ ਮਨੁੱਖ, ਈਰਖਾ ਹੀ ਨਹੀਂ ਛੱਡਦਾ, ਵਹਿਮ ਭਰਮ ਨਹੀਂ ਛੱਡਦਾ ਤੇ ਕਰਮ ਕਾਂਡ ਵੀ ਨਹੀਂ ਛੱਡਦਾ। ਕਰਮ ਕਾਂਡ ਕਿਹੜੇ ਹੁੰਦੇ ਆ? ਜਿਹੜਾ ਕੰਮ ਕਿਸੇ ਅਰਥ ਨਾ ਲੱਗੇ ਉਹ ਕੰਮ ਕਰਨ ਨੂੰ ਕਰਮ ਕਾਂਡ ਕਹਿੰਦੇ ਆ। ਜੇ ਹੁਣ ਆਪਾਂ ਭੈਣ ਭਾਈ ਇੱਥੇ ਗੁਰੂ ਦੀ ਹਜ਼ੂਰੀ ਬੈਠੇ ਆ, ਇਹ ਕਰਮ ਕਰ ਰਹੇ ਆ ਆਪਾਂ, ਇਹ ਕਰਮ ਲੇਖੇ ਵਿੱਚ ਲੱਗ ਜਾਏਗਾ ਤੇਰਾ ਪੰਜ ਦਸ ਮਿੰਟ ਬੈਠਿਆ, ਇਹ ਵੀ ਗਿਣਤੀ ਵਿੱਚ ਆਏਗਾ। ਜੇ ਮਾੜੇ ਕਰਮਾਂ ਦੀ ਗਿਣਤੀ ਹੋਏਗੀ ਨਾ, ਮਾੜੇ ਕਰਮਾਂ ਦਾ ਤੈਨੂੰ ਫਲ ਮਿਲੇਗਾ ਤੇ ਚੰਗੇ ਕਰਮ ਦਾ ਵੀ ਫਲ ਮਿਲਣਾ ਭਾਈ। ਜੇ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਆਪਾਂ ਗੁਰੂ ਦੇ ਬਚਨ ਸੁਣਦੇ ਹਾਂ, ਸੁਣਾਉਂਦੇ ਹਾਂ, ਇਹ ਵੀ ਤੇਰਾ ਲੇਖੇ ਵਿੱਚ ਆਏਗਾ, ਇਹ ਵੀ ਲਿਸਟ ਬਣੇਗੀ ਅਲੱਗ, ਸਿੱਧੀ ਸਮਝ ਲਈਏ ਗੱਲ।
ਚੰਗਿਆਂ ਵਾਲੀ ਲਿਸਟ ਵਧਾ ਲਈਏ, ਚੰਗੇ ਕਰਮਾਂ ਦੀ ਲਿਸਟ ਵਧਾਈਏ ਭਾਈ, ਗੁਰੂ ਦੇ ਗਿਆਨ ਨਾਲ ਜੁੜ ਕੇ, ਪਰਮਾਤਮਾ ਦਾ ਨਾਮ ਜਪ ਕੇ। ਮਹਾਰਾਜ ਅਗਲੇ ਬੰਦ 'ਚ ਕਹਿੰਦੇ ਨੇ, ਮਿਲ ਸੰਗਤ ਧੁਰ ਕਰਮ ਲਿਖਿਓ। ਮਹਾਰਾਜ ਕਹਿੰਦੇ, ਜਿਸ ਮਨੁੱਖ ਦੇ ਮੱਥੇ ਉੱਤੇ ਧੁਰ ਦਰਗਾਹ ਧੁਰ ਦਰਗਾਹੋਂ ਬਖਸ਼ਿਸ਼ ਦਾ ਲੇਖ ਲਿਖਿਆ ਜਾਂਦਾ ਹੈ, ਉਹ ਸਾਧ ਸੰਗਤ ਵਿੱਚ ਮਿਲ ਕੇ ਹਉਮੈ ਦੂਰ ਕਰਦਾ ਹੈ ਤੇ ਹਰ ਨਾਮ ਜਪਦਾ ਹੈ, ਹਰੀ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਹੈ, ਗੁਰੂ ਦਾ ਪਿਆਰਾ। ਸਰੀਰ ਕਰਕੇ ਭੈਣ ਆ ਚਾਹੇ ਭਾਈ ਆ, ਕਿਉਂਕਿ ਸੰਬੋਧਨ ਭੈਣ ਭਾਈ ਨੂੰ ਆ, ਸਰੀਰ ਤਾਂ ਉਹ ਆ, ਦੋ ਹੀ ਆ, ਇੱਕ ਇਸਤਰੀ ਇੱਕ ਪੁਰਸ਼। ਸਮਝਾਇਆ ਮਨ ਨੂੰ ਆ, ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨਾਲ ਗੁਰੂ ਜੋੜਦਾ ਮਨੁੱਖ ਨੂੰ। ਮਨੁੱਖਾ ਲਫ਼ਜ਼ ਸਾਂਝਾ, ਆਪਾਂ ਬਹੁਤ ਵਾਰੀ ਗੱਲ ਕਰੀ ਹੈ। ਮਹਾਰਾਜ ਕਹਿੰਦੇ, ਮਿਲ ਸੰਗਤ ਧੁਰ ਕਰਮ ਲਿਖਿਓ ਏ। ਇਹ ਆਪਾਂ ਸ਼ਬਦ।